ਜਿਹੜਾ ਵਾ ਘਟਨਾ ਹੋਈ ਆ ਵੀ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਕੋਈ ਖੰਡਿਤ ਕਰਕੇ ਗਿਆ ਵਾ ਕੋਈ ਸ਼ਰਾਰਤੀ ਤੱਤਵ। ਇਹ ਸਾਨੂੰ ਸਵੇਰੇ ਪਤਾ ਲੱਗਾ ਵਾ, ਰਾਤੀ ਸਾਨੂੰ ਪਤਾ ਨਹੀਂ ਸੀ ਹੈਗਾ ਤੇ ਕੁਝ ਵੀ। ਸਵੇਰੇ ਜਿਹੜਾ ਵਾ ਰਾਜੂ ਹੁਣੀਆਂ ਨੂੰ ਪਤਾ ਲੱਗਾ ਵਾ, ਇਹਨਾਂ ਨੇ ਕੋਈ ਸਾਥੀ ਜਿਹੜੇ ਆ ਸਾਰਿਆਂ ਨੂੰ ਦੱਸਿਆ ਵਾ।
ਕੀ ਹੋਇਆ ਦਾ ਮੂਰਤੀ ਨੂੰ ਤੇ?
ਇਹ ਕੋਈ ਇੱਟ ਦੇ ਨਾਲ ਕਿਸੇ ਨੇ ਜਿਹੜੀ ਹੈ ਨਾ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਪਿੱਛੋਂ ਵੀ ਅੱਗੋਂ ਵੀ ਜਿਹੜਾ ਵਾ ਬਹੁਤ ਬੁਰਾ ਖੰਡਿਤ ਕੀਤਾ ਵਾ।
ਕੋਈ ਸੀਸੀਟੀਵੀ ਵੀਡੀਓ ਲੱਗ ਜਾ ਕੁਛ ਹੋਇਆ?
ਅ, ਪੁਲਿਸ ਆ ਗਈ ਆ, ਪੁਲਿਸ ਆਪਣੀ ਸਾਰੀ ਚੈਕਿੰਗ ਕਰਦੀ ਪਈ ਆ, ਉਹ ਵੇਖਣਗੇ, ਆਪਣੇ ਕੈਮਰੇ ਕੂਮਰੇ ਲੱਗੇ ਆ ਚੌਂਕ ਦੇ ਵਿੱਚ।
ਕੀ ਲੱਗਦਾ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਹਲੇ ਕੈਮਰੇ ਤੋਂ ਹੀ ਪਤਾ ਲੱਗੇਗਾ, ਸੀਸੀ ਕੈਮਰੇ ਦੇ ਵਿੱਚੋਂ ਪਤਾ ਲੱਗੇਗਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਇਹ ਰਾਹ ਜਾਂਦੇ ਆ, ਹਰ ਕਿਸੇ ਨੂੰ ਪਤਾ ਲੱਗਦਾ ਪਿਆ ਵਾ, ਜਿੱਦਾਂ ਤੁਸੀਂ ਆਏ ਉਦਾਂ ਹੀ ਸਾਨੂੰ ਪਤਾ ਲੱਗਾ।
ਇੱਕ ਕੱਲ ਘਟਨਾ ਹੋਈ, ਇੱਕ ਅੱਜ ਹੋਈ ਹੈ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ?
ਇਹ ਇਹ ਦੇਖੋ ਜੀ, ਇਹ ਸਰਕਾਰ ਨੇ ਜੋ ਬੀਜਿਆ ਵਾ ਨਾ, ਇਹ ਆਣ ਕੇ ਖ- ਅ, ਖਾਲਿਸਤਾਨਾਂ ਦੇ ਘਰਾਂ 'ਚ ਰਹੇ ਆ, ਉਹੀ ਹੁਣ ਪਨਪਦੇ ਪਏ ਆ। ਇਹ ਸਰਕਾਰ ਦੇ ਕੀਤੇ ਜਿਹੜਾ ਬੀਜ ਜਿਹੜਾ ਬੋਇਆ ਸੀ, ਉਹ ਗਾਂਹ ਅੱਗੇ ਆਉਂਦਾ ਪਿਆ ਜੀ।
ਲੱਗਦਾ ਨਹੀਂ ਭਾਈਚਾਰੇ ਨੂੰ ਲੜਾਉਣ ਦਾ?
ਹਾਂ, ਭਾਈਚਾਰੇ ਨੂੰ ਖਰਾਬ ਕਰਦਾ ਵਾ। ਪਹਿਲਾਂ ਤੇ ਇਹ ਆਪਸ 'ਚ ਲੱਗੇ ਰਿਹਾ, ਹੁਣ ਦਲਿਤ ਸਮਾਜ ਨੂੰ ਇਹ ਤੰਗ ਕਰਨ ਲੱਗ ਪਏ ਆ। ਜਿਹੜੀ ਘਟਨਾ ਜਿਹੜੀ ਅੰਬੇਦਕਰ ਸਾਹਿਬ ਤੇ ਜਿਹੜੀ ਉਹ ਪੰਨੂ ਨੇ ਕੀਤੀ ਆ, ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਦਲਿਤ ਸਮਾਜ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਵੀ ਹੈ। ਸਾਡੇ ਬਟਾਲੇ ਵੀ ਇਹ ਕਾਂਡ ਹੋ ਗਿਆ ਵਾ। ਬਟਾਲੇ ਦੇ ਵਿੱਚ ਵੀ ਜਿਹੜਾ ਦਲਿਤ ਭਾਈਚਾਰਾ ਵਾ, ਉਹ ਪੂਰਾ ਹੀ ਜ਼ੋਰ ਦੇ ਨਾਲ ਉਸ ਪੰਨੂ ਦੇ ਖਿਲਾਫ ਜਿਹੜਾ ਵਾ ਰੋਸ ਪ੍ਰਦਰਸ਼ਨ ਕਰੇਗਾ।
ਦੇਖੋ ਜੀ, ਹੁਣੇ ਥੋੜੀ ਦੇਰ ਪਹਿਲੇ ਸਾਨੂੰ ਸਾਡੇ ਸਾਥੀਆਂ ਦਾ ਫੋਨ ਆਇਆ ਵਾ, ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਇੱਥੇ ਲੱਗੀ ਗਈ ਆ, ਉਹਦੇ ਨਾਲ ਕੋਈ ਸ਼ਰਾਰਤੀ ਅਨਸਰਾਂ ਨੇ ਉਹਨੂੰ ਮੂਰਤੀ ਨੂੰ ਤੋੜ-ਫੋੜ ਕੀਤੀ ਗਈ ਆ। ਔਰ ਕੋਈ ਜਿੱਦਾਂ ਖਾਲਿਸਤਾਨੀ ਜਿਹੜਾ ਪੰਨੂ ਆ, ਇਹਨੇ ਵੀ ਇੱਕ ਦਿੱਤਾ ਸੀ, ਅਹ ਇੱਕ ਕਿਹਾ ਗਿਆ ਸੀ ਕਿ ਵੀਡੀਓ ਦੇ ਵਿੱਚ ਕਿ ਅਸੀਂ ਬਾਬਾ ਸਾਹਿਬ ਦੀ ਅੰਬੇਦਕਰ ਦੇ ਬੁੱਤ ਛੇੜਛਾੜ ਕਰਾਂਗੇ ਜਾਂ ਤੋੜ ਦਾਂਗੇ। ਤੇ ਉਸੇ ਹੀ ਤਹਿਤ ਅੱਜ ਬਟਾਲੇ ਦੇ ਵਿੱਚ ਸਾਡੇ ਜਿਹੜਾ ਅੰਬੇਦਕਰ ਚੌਂਕ ਦੇ ਵਿੱਚ ਲੱਗੀ ਆ, ਤੇ ਉਸ ਮੂਰਤੀ ਦੇ ਨਾਲ ਬੜੀ ਬੇਅਦਬੀ ਕੀਤੀ ਗਈ ਆ ਔਰ ਕਿਸੇ ਸ਼ਰਾਰਤੀ ਅਨਸਰ ਨੇ ਉਹਨੂੰ ਤੋੜ ਫੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਅਸੀਂ ਸਾਰਾ ਸਮਾਜ ਹੁਣ ਇੱਥੇ ਇਕੱਠਾ ਆਇਆ ਵਾ ਤੇ ਜਿਹੜਾ ਬਾਬਾ ਸਾਹਿਬ ਜੀ ਅੰਬੇਦਕਰ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਆ, ਤੇ ਇਹਦੇ ਤੇ ਜਿਹੜੇ ਬਣਦੇ ਆ ਉਹ ਦੋਸ਼ੀਆਂ ਤੇ ਕਾਰਵਾਈ ਕਰਾਂਗੇ ਤੇ ਔਰ ਆਪਣੇ ਸਮਾਜ ਨੂੰ ਇਕੱਠਾ ਕਰਕੇ ਅਗਲੀ ਜਿਹੜੀ ਪਲਾਨਿੰਗ ਆ, ਸੋ ਸਾਡਾ ਸਮਾਜ ਇੱਥੇ ਇਕੱਠਾ ਹੋ ਰਿਹਾ।
ਅੱਧਾ ਕੁ ਘੰਟਾ ਪਹਿਲੇ ਸਾਨੂੰ ਇਨਫੋਰਮੇਸ਼ਨ ਆਈ ਹੈ, ਇੱਥੇ ਕਿਤੇ ਪਾਸਰ ਬਾਈ ਨੇ ਉੱਥੇ ਆਬਜ਼ਰਵ ਕੀਤਾ ਕਿ ਬਾਬਾ ਸਾਹਿਬ ਦੀ ਨਾ ਇੱਥੇ ਮੂਰਤੀ ਨਾਲ ਕਿਸੇ ਨੇ ਛੇੜਛਾੜ ਕੀਤੀ। ਇੱਥੇ ਆਬਵੀਅਸਲੀ ਲੱਗਦਾ ਪਿਆ ਕਿ ਕਿਸੇ ਨੇ ਪੱਥਰ ਦੇ ਨਾਲ ਨਾ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਨਾਲ ਉਹਨਾਂ ਦੀ ਇੱਕ ਉਂਗਲ ਜਿਹੜੀ ਅੱਗੇ ਪੁਆਇੰਟ ਕੀਤੀ ਹੈ, ਉਹ ਡੈਮੇਜ ਹੋਈ ਤੇ ਪਿੱਠ ਤੇ ਨਿਸ਼ਾਨ ਹੈਗੇ ਨੇ, ਜਿੱਥੋਂ ਲੱਗਦਾ ਕਿ ਕੋਈ ਚੀਜ਼ ਨਾਲ ਹਿੱਟ ਕੀਤੇ ਨੇ, ਦੂਰੋਂ ਹਿੱਟ ਕੀਤੀ ਹੈ, ਜਿਸ ਤਰ੍ਹਾਂ ਦਾ ਲੱਗਦਾ ਪਿਆ ਕਿ ਪੱਥਰ ਦੇ ਨਾਲ। ਅਸੀਂ ਇਮੀਡੀਏਟਲੀ ਆਪਣੀਆਂ ਟੀਮਾਂ ਬੁਲਾ ਕੇ ਤੇ ਆਲੇ ਦੁਆਲੇ ਦੇ ਹੀ ਕੈਮਰੇ ਖੰਗਾਲ ਰਹੇ ਹਾਂ ਤੇ ਕੇਸ ਰਜਿਸਟਰ ਕਰ ਰਹੇ ਹਾਂ ਜੀ ਪ੍ਰਧਾਨ ਤੇ।
ਤੇ ਲੱਗਦਾ ਕਿੰਨੇ ਕੁ ਵਜੇ ਦੀ ਘਟਨਾ ਪਤਾ ਲੱਗਾ?
ਨਹੀਂ ਜੀ ਨਹੀਂ, ਇਹ ਕੁਝ ਵੀ ਨਹੀਂ ਪਤਾ। ਜਿਸ ਇਹਨਾਂ ਨੂੰ ਲੋਕਲ ਜਿਹੜੇ ਹੈਗੇ ਨੇ ਇੱਥੇ, ਉਹਨਾਂ ਨੇ ਵੀ ਅਬਜ਼ਰਵ ਕੀਤਾ ਕਿ ਜਿਸਲੇ ਹੁਣੇ ਹੀ ਕਰੀਬ ਅੱਧਾ ਘੰਟਾ ਪਹਿਲੇ, ਤੇ ਉਹਨਾਂ ਨੇ ਦੱਸਿਆ। ਕਿਸੇ ਨੂੰ ਪਤਾ ਲੱਗਾ। ਜੇ ਤੇ ਬਹੁਤਾ ਜ਼ਿਆਦਾ ਡੈਮੇਜ ਹੁੰਦੀ, ਫਿਰ ਸ਼ਾਇਦ ਜਲਦੀ ਨੋਟਿਸ 'ਚ ਆ ਜਾਂਦੀ। ਇਹ ਰਾਤ ਨੂੰ ਕਿਸ ਵੇਲੇ ਦੀ ਘਟਨਾ ਹੈਗੀ ਹੈ ਤੇ ਉਹਦੇ ਅਸੀਂ ਸਾਰੇ ਸੀਸੀਟੀਵੀ ਵੇਖ ਕੇ ਅਲੱਗ-ਅਲੱਗ ਪਾਸੇ ਸਿਟੀ ਮਾਰ ਕਰ ਦਿੱਤੀਆਂ। ਮੈਂ ਕਿਹਾ ਕੇਸ ਰਜਿਸਟਰਡ ਕਰ ਦੇਣਾ ਜੀ, ਅਸੀਂ ਬਸ ਬਿਆਨ ਲੈ ਰਹੇ ਹਾਂ ਜੀ, ਤੇ ਫਿਰ ਮੁੜ ਕੇ ਬਾਅਦ ਚੋਂ ਅਗਲੀ ਕਾਰਵਾਈ ਤੇ ਅਸੀਂ ਦੋਸ਼ੀਆਂ ਨੂੰ ਟਰੇਸ ਕਰ ਲੈਂਦੇ ਹਾਂ।